ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਥੋੜ੍ਹੀ ਬਹੁਤੀ ਵੀ ਚੰਗੀ ਲੱਗਦੀ ਹੈ ਤਾਂ ਲਾਈਕ ਕਰ ਦਿਆ ਕਰੋ। ਆਪਾਂ ਇੱਕ ਕੌਲੀ ਹੈ ਜਿਹੜੀ ਲੋੜ ਦੇ ਅਨੁਸਾਰ ਬੇਸਣ ਦੀ ਲਈ ਹੈ, ਕਿਉਂਕਿ ਸਬਜ਼ੀ ਜਿਹੜੀ ਅਸੀਂ ਬਹੁਤ ਜ਼ਿਆਦਾ ਨਹੀਂ ਬਣਾਉਣੀ, ਉਹਦੇ ਹਿਸਾਬ ਦੇ ਨਾਲ ਹੀ ਜਿਹੜੀ ਆਪਾਂ ਨੇ ਇੱਕ ਕੌਲੀ ਛੋਟੀ ਬੇਸਣ ਦੀ ਲਈ ਹੈ। ਅੱਧਾ ਚਮਚ ਨਮਕ, ਅੱਧਾ ਚਮਚ ਹਲਦੀ, ਅਦਰਕ, 2 ਹਰੀ ਮਿਰਚ, ਅੱਧਾ ਚਮਚ ਲਿਆ ਅਸੀਂ ਅਜਵਾਇਣ ਦਾ। ਅਦਰਕ ਤੇ ਲਸਣ ਦਾ ਜਿਹੜਾ ਆਪਾਂ ਨੇ ਪੇਸਟ ਬਣਾ ਲੈਣਾ, ਇਹਨੂੰ ਆਪਾਂ ਬੇਸਣ ਦੇ ਵਿੱਚ ਮਿਕਸ ਕਰ ਦੇਣਾ। ਆਪਾਂ ਨੇ ਬਹੁਤ ਜ਼ਿਆਦਾ ਮਸਾਲੇ ਨਹੀਂ ਪਾਣੇ। ਲੂਣ, ਮਿਰਚ, ਜਿਹੜੇ ਜਿਹੜੇ ਸਮਾਨ ਆਪਾਂ ਲਏ ਆ, ਤੇ ਅੱਧਾ ਚਮਚ ਆਪਾਂ ਘਿਓ ਦਾ, ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਬੇਸਣ ਦੇ ਵਿੱਚ ਮਿਕਸ ਕਰ ਲੈਣਾ। ਆਪਾਂ ਇਹਨੂੰ ਹੱਥ ਨਾਲ ਵੀ ਮਿਕਸ ਕਰ ਸਕਦੇ ਹਾਂ, ਹੱਥ ਨਾਲ ਹੀ ਬਹੁਤ ਆਸਾਨੀ ਦੇ ਨਾਲ ਇਹਨੂੰ ਆਪਾਂ ਮਿਕਸ ਕਰ ਸਕਦੇ ਹਾਂ। ਜਿਹੜਾ ਹੁਣ ਇਹਦੇ ਵਿੱਚ ਆਪਾਂ ਨੇ ਪਾਣੀ ਪਾਉਣਾ, ਉਹ ਬਹੁਤ ਜ਼ਿਆਦਾ ਨਹੀਂ ਪਾਉਣਾ ਤੇ ਇੱਕ ਵਾਰੀ ਨਹੀਂ ਪਾਉਣਾ। ਆਪਾਂ ਨਾਲ ਦੀ ਨਾਲ ਹੀ ਬੇਸਣ ਨੂੰ ਜਿਹੜਾ ਮਿਕਸ ਕਰਾਂਗੇ ਤੇ ਨਾਲ ਦੀ ਨਾਲ ਜਿਹੜੇ ਚੂੜੀਆਂ ਦੇ ਨਾਲ ਪਾਣੀ ਪਾਉਣਾ। ਇਹ ਸਬਜ਼ੀ ਜਿਹੜੀ ਬਣ ਕੇ ਬਹੁਤ ਸਵਾਦ ਤਿਆਰ ਹੁੰਦੀ ਹੈ। ਇਹ ਸਬਜ਼ੀ ਅਸੀਂ 10 ਮਿੰਟ ਦੇ ਵਿੱਚ ਤਿਆਰ ਕਰ ਸਕਦੇ ਹਾਂ। ਬੇਸਣ ਦੀ ਸਬਜ਼ੀ ਅਸੀਂ ਇਹਨੂੰ ਕਹਿੰਦੇ ਹਾਂ, ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਅਸੀਂ ਸਬਜ਼ੀ ਜਿਹੜੀ ਥੋੜ੍ਹੀ ਬਣਾਉਣੀ ਹੈ, ਇਸ ਕਰਕੇ ਅਸੀਂ ਜਿਹੜੀ ਕੌਲੀ ਇੱਕ ਛੋਟੀ ਬੇਸਣ ਦੀ ਲਈ ਹੈ ਤੇ ਇਹਦੇ ਵਿੱਚ ਅਸੀਂ ਜਿਹੜਾ ਪਾਣੀ ਆ ਉਹ ਚੂੜੀਆਂ ਦੇ ਨਾਲ ਪਾਉਣਾ, ਤਾਂ ਕਿ ਇਹਦੇ ਵਿੱਚ ਜਿਹੜਾ ਪਾਣੀ ਜੇ ਜ਼ਿਆਦਾ ਪੈ ਗਿਆ ਤਾਂ ਫਿਰ ਇਹ ਜਿਹੜਾ ਬੇਸਣ ਉਹ ਸਾਡਾ ਪਤਲਾ ਹੋ ਜਾਊਗਾ। ਜਦੋਂ ਆਪਾਂ ਇਹਨੂੰ ਤੋੜਨਾ ਫਿਰ ਉਹਨੇ ਹੱਥਾਂ ਨੂੰ ਚਿਪਕਣਾ ਹੈ, ਇਸ ਕਰਕੇ ਜਿਹੜਾ ਪਾਣੀ ਆ ਆਪਾਂ ਨੇ ਉਹ ਹਲਕਾ ਹਲਕਾ ਚੂੜੀਆਂ ਦੇ ਨਾਲ ਪਾਉਣਾ। ਹੁਣ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਪਹਿਲਾਂ ਬੇਸਣ ਨੂੰ ਮਿਕਸ ਕਰ ਲਵਾਂਗੇ। ਦੇਖੋ ਬੇਸਣ ਆ ਜਿਹੜਾ ਸਾਡਾ ਸੀ ਕਿੰਨਾ ਸਖਤ ਹੈ ਜਿਹੜਾ ਤਿਆਰ ਕਰਿਆ, ਬਹੁਤ ਸਖਤ ਇਹ ਬੇਸਣ ਅਸੀਂ ਤਿਆਰ ਕਰ ਲਿਆ। ਤੇ ਹੁਣ ਆਪਾਂ ਕੜਾਹੀ ਲਈ, ਕੜਾਹੀ ਨੂੰ ਆਪਾਂ ਨੇ ਪਹਿਲਾਂ ਗਰਮ ਕਰ ਲੈਣਾ। ਇਹਦੇ ਵਿੱਚ ਆਪਾਂ 2 ਕੜਛੀ ਜਿਹੜੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੇਲ ਹੈ ਜਿਹੜਾ ਆਪਾਂ ਨੇ ਉਹ ਪੂਰੀ ਤਰ੍ਹਾਂ ਪਹਿਲਾਂ ਗਰਮ ਕਰ ਲੈਣਾ ਤੇ ਫਿਰ ਆਪਾਂ ਗੈਸ ਹੈ ਜਿਹੜਾ ਗੈਸ ਨੂੰ ਆਪਾਂ ਨੇ ਸਿਮ ਕਰ ਲੈਣਾ। ਬਹੁਤ ਆਸਾਨ ਤਰੀਕੇ ਦੇ ਨਾਲ ਆਪਾਂ ਇਹ ਸਬਜ਼ੀ ਬਣਾਵਾਂਗੇ ਬੇਸਣ ਦੀ। ਤੇ ਇੱਕ ਪਾਸੇ ਜਿਹੜਾ ਸਾਡਾ ਤੇਲ ਆ ਉਹ ਗਰਮ ਹੋ ਰਿਹਾ ਤੇ ਦੂਜੇ ਪਾਸੇ ਆਪਾਂ ਬੇਸਣ ਦੀ ਤਿਆਰੀ ਕਰਦੇ ਹਾਂ। ਦੇਖੋ ਆਪਾਂ ਨੇ ਇਹਦੀ ਕੋਈ ਵੀ ਜਿਹੜੀ ਸ਼ੇਪ ਨਹੀਂ ਦੇਣੀ ਹੈ, ਆਪਾਂ ਇਹਨੂੰ ਇਸ ਤਰ੍ਹਾਂ ਹੀ ਤੋੜ ਤੋੜ ਕੇ ਜਿਹੜੇ ਗੱਟੇ ਆਪਾਂ ਨੇ ਤਿਆਰ ਕਰ ਲੈਣੇ।
ਇਹਨੂੰ ਆਪਾਂ ਬੇਸਣ ਦੀ ਸਬਜ਼ੀ ਕਹਿੰਦੇ ਹਾਂ। ਜਦੋਂ ਆਪਣੇ ਘਰ ਦੇ ਵਿੱਚ ਕੋਈ ਸਬਜ਼ੀ ਨਾ ਹੋਵੇ ਤਾਂ ਆਪਾਂ ਇਹਨੂੰ 10 ਮਿੰਟ ਦੇ ਵਿੱਚ ਤਿਆਰ ਕਰ ਸਕਦੇ ਹਾਂ। ਬਹੁਤ ਆਸਾਨ ਤਰੀਕਾ ਹੈ। ਦੇਖੋ, ਆਪਾਂ ਨੇ 5 ਮਿੰਟ ਦੇ ਵਿੱਚ ਬੇਸਣ ਘੋਲਿਆ ਤੇ ਤਿਆਰੀ ਜਿਹੜੀ ਆਪਾਂ ਨੇ ਕਰ ਲਈ। ਇਹਦੇ ਦੋ ਬਾਟੀਆਂ ਜਿਹੜੀਆਂ ਸਬਜ਼ੀ ਦੀਆਂ ਤਿਆਰ ਹੋ ਜਾਣੀਆਂ। ਹਾਂਜੀ, ਆਪਾਂ ਇੱਕ ਪੀਸ ਪਾ ਕੇ ਦੇਖਿਆ, ਤੇਲ ਸਾਡਾ ਪੂਰੀ ਤਰ੍ਹਾਂ ਗਰਮ ਹੈ ਤੇ ਗੈਸ ਹੈ ਜਿਹੜਾ ਆਪਾਂ ਨੇ ਉਹ ਸਿਮ ਕਰਤਾ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਸਿਮ ਰੱਖਾਂਗੇ ਤੇ ਫਿਰ ਵਿੱਚ ਨੂੰ ਆਪਾਂ ਤੇਜ਼ ਕਰ ਦੇਵਾਂਗੇ, ਕਿਉਂਕਿ ਤੇਲ ਤਾਂ ਗਰਮ ਹੈ, ਜਿਹੜਾ ਬੇਸਣ ਆ ਠੰਡ ਕਰਕੇ ਉਹ ਠੰਡਾ ਹੈ ਤੇ ਤੇਲ ਦੇ ਵਿੱਚ ਜਦੋਂ ਆਪਾਂ ਇਹਨੂੰ ਪਾਉਂਦੇ ਹਾਂ, ਇਹ ਤੇਲ ਜਿਹੜਾ ਠੰਡਾ ਹੋ ਜਾਂਦਾ, ਇਸ ਕਰਕੇ ਫਿਰ ਇਹਨੂੰ ਬਣਨ ਦੇ ਵਿੱਚ 2 ਕੁ ਮਿੰਟ ਜ਼ਿਆਦਾ ਲੱਗਦੇ ਆ। ਆਪਾਂ ਨੇ ਉਹਨਾਂ ਨੂੰ ਹਲਕਾ ਜਿਹਾ ਬਾਹਰ ਤੇ ਬਰਾਊਨ ਕਰਨਾ, ਕਲਰ ਜਿਹੜਾ ਆਪਾਂ ਨੇ ਬਦਲਣਾ, ਵਿੱਚ ਤੇ ਇਹ ਆਪਾਂ ਨੇ ਥੋੜ੍ਹੇ ਜਿਹੇ ਨਰਮ ਰੱਖਣੇ ਆ, ਕਿਉਂਕਿ ਜਦੋਂ ਆਪਾਂ ਇਹਨੂੰ ਤਰੀ ਦੇ ਵਿੱਚ ਪਕਾਉਣਾ, ਇਹਨੇ ਆਪਣੇ ਆਪ ਹੀ ਜਿਹੜਾ ਵਿੱਚ ਪੱਕ ਜਾਣਾ। ਹੁਣ ਦੇਖੋ, ਜਿਹੜੇ ਆਪਾਂ ਨੇ ਪਾਏ ਤੇ ਬੇਸਣ ਦੇ ਪੀਸ ਉਹ ਬਣ ਕੇ ਤਿਆਰ ਹੋ ਗਏ। ਆਪਾਂ ਨੇ ਉਹਨੂੰ ਇੱਕ ਝਰਨੀ ਦੇ ਵਿੱਚ ਪਾ ਕੇ ਜਿਹੜਾ ਤੇਲ ਆਪਾਂ ਨੇ ਸਾਰਾ ਨਿਚੋੜ ਦੇਣਾ ਤੇ ਬਾਕੀ ਜਿਹੜੇ ਆਪਾਂ ਬਚੇ ਆ ਹੁਣ ਉਹਨਾਂ ਪੀਸਾਂ ਨੂੰ ਵੀ ਐਸੇ ਤਰ੍ਹਾਂ ਪਾਵਾਂਗੇ। ਜੇ ਇੱਕ ਵਾਰੀ 'ਚ ਆਪਾਂ ਇਹਨੂੰ ਬਣਾਉਣਾ ਚਾਹੁੰਦੇ ਹਾਂ, ਆਪਾਂ ਇਹਨੂੰ ਇੱਕ ਵਾਰੀ ਵਿੱਚ ਵੀ ਬਣਾ ਸਕਦੇ ਹਾਂ। ਬੜੀ ਕੜਾਹੀ ਦੇ ਵਿੱਚ ਆਪਾਂ ਜਿਹੜਾ ਜ਼ਿਆਦਾ ਤੇਲ ਪਾ ਕੇ ਉਹਨੂੰ ਇੱਕ ਵਾਰੀ ਹੀ ਬਣਾ ਸਕਦੇ ਹਾਂ। ਤੇ ਦੇਖੋ, ਹੁਣ ਇਹ ਜਿਹੜੇ ਸਾਡੇ ਇੱਕ ਸਾਈਡ ਤੋਂ ਇਹ ਪੱਕ ਗਏ ਤੇ ਆਪਾਂ ਇਹਨੂੰ ਇਸ ਤਰ੍ਹਾਂ ਹਿਲਾ ਦੇਵਾਂਗੇ। ਦੇਖ ਲਓ, ਇੱਕ ਵੀ ਪੀਸ ਹੈ ਜਿਹੜਾ ਇੱਕ ਦੂਸਰੇ ਦੇ ਨਾਲ ਨਹੀਂ ਚਿਪਕਦਾ, ਕਿਉਂਕਿ ਜਿਹੜਾ ਸਾਡਾ ਬੇਸਣ ਤਾਂ ਉਹ ਬਿਲਕੁਲ ਆਪਾਂ ਨੇ ਸਹੀ ਢੰਗ ਦੇ ਨਾਲ ਘੋਲਿਆ, ਨਾ ਹੀ ਉਹ ਸਖਤ ਤਾ ਤੇ ਨਾ ਹੀ ਪਤਲਾ। ਜੇ ਪਤਲਾ ਹੋਵੇ ਤਾਂ ਉਹਨੇ ਹੱਥਾਂ ਨੂੰ ਚਿਪਕਣਾ, ਫਿਰ ਉਹ ਜਿਹੜਾ ਸਾਡਾ ਬੇਸਣ ਆ ਉਹ ਜ਼ਿਆਦਾ ਪਤਲਾ, ਫਿਰ ਬਣ ਕੇ ਤਿਆਰ ਨਹੀਂ ਹੁੰਦੇ ਤੇ ਉਹ ਬਹੁਤ ਜ਼ਿਆਦਾ ਜਿਹੜੇ ਨਰਮ ਹੋ ਜਾਂਦੇ ਆ। ਹਾਂਜੀ, ਆਪਾਂ ਨੇ ਇਹ ਵੀ ਪੀਸ ਜਿਹੜੇ ਕੱਢ ਲਏ ਤੇ ਆਪਾਂ ਇਹਨੂੰ ਹੁਣ ਝਰਨੀ ਨੂੰ ਇੱਕ ਪਲੇਟ ਦੇ ਵਿੱਚ ਟਿਕਾ ਦਿੰਨੇ। ਤੇ ਹੁਣ ਕਰਦੇ ਹਾਂ ਆਪਾਂ ਪਿਆਜ਼ਾਂ ਦੀ ਤਿਆਰੀ। ਆਪਾਂ ਨੇ ਦੋ ਬੜੇ ਸਾਈਜ਼ ਦੇ ਪਿਆਜ਼ ਲਏ, ਉਹਨਾਂ ਨੂੰ ਆਪਾਂ ਨੇ ਬੜੇ ਪੀਸਾਂ ਦੇ ਵਿੱਚ ਕੱਟ ਲੈਣਾ। ਬਰੀਕ ਪੀਸਾਂ ਵਿੱਚ ਆਪਾਂ ਨੇ ਗਰੇਵੀ ਨਹੀਂ ਬਣਾਉਣੀ, ਆਪਾਂ ਨੇ ਉਹਨੂੰ ਐਸੇ ਤਰ੍ਹਾਂ ਹੀ ਮੋਟੇ ਪੀਸਾਂ ਦੇ ਵਿੱਚ ਚੰਗੀ ਤਰ੍ਹਾਂ ਕੱਟ ਲੈਣਾ। ਦੇਖੋ, ਆਪਾਂ ਨੇ ਇਸ ਤਰ੍ਹਾਂ ਕੱਟ ਲਏ ਤੇ ਸਾਬਤ ਅਸੀਂ ਲਸਣ ਦੀਆਂ 6-7 ਜਿਹੜੀਆਂ ਕਲੀਆਂ ਲਈਆਂ। ਆਪਾਂ ਨੇ ਹੁਣ ਕੁੱਕਰ ਨੂੰ ਗੈਸ ਤੇ ਧਰਿਆ ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਤੇਲ। ਜਿਹੜਾ ਤੇਲ ਬਚਿਆ ਆਪਾਂ ਨੇ ਉਹਦੇ ਨਾਲ ਹੀ ਇਹ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰ ਲੈਣੀ ਹੈ। ਇੱਕ ਕੜਛੀ ਜਿਹੜੀ ਸਾਡੀ ਸਰ੍ਹੋਂ ਦੇ ਤੇਲ ਦੀ ਬਚੀ ਹੈ ਤੇ ਇਹਨੂੰ ਆਪਾਂ ਨੇ ਗਰਮ ਕਰ ਲਿਆ। ਉਹਦੇ ਵਿੱਚ ਸਾਬਤਾ ਧਨੀਆ, ਜੀਰਾ, ਕਾਲੀ ਮਿਰਚ, ਤੇਜ਼ ਪੱਤਾ, ਦਾਲਚੀਨੀ, ਛੋਟੀ ਇਲਾਇਚੀ, ਇਹ ਜਿਹੜੇ ਸੁੱਕੇ ਮਸਾਲੇ ਆਪਾਂ ਨੇ ਇਹਨਾਂ ਨੂੰ ਪਾ ਕੇ ਹਲਕਾ ਜਿਹਾ ਜਿਹੜਾ ਬਰਾਊਨ ਕਰ ਲੈਣਾ।
ਜਿਹੜਾ ਤੇਜ਼ ਪੱਤਾ, ਇਹਦੀ ਖੁਸ਼ਬੂ ਆ ਜਿਹੜੀ ਬਹੁਤ ਹੀ ਦਾਲ ਸਬਜ਼ੀ ਦਾ ਟੇਸਟ ਵਧਾਉਂਦੀ ਹੈ। ਚਮਚ ਦਾ ਚੌਥਾ ਹਿੱਸਾ ਪਾਇਆ ਆਪਾਂ ਨੇ ਹਿੰਗ ਦਾ। ਇਹਨਾਂ ਮਸਾਲਿਆਂ ਨੂੰ ਆਪਾਂ ਨੇ ਹਲਕਾ ਜਿਹਾ ਜਿਹੜਾ ਬਰਾਊਨ ਕਰ ਲੈਣਾ। ਹੁਣ ਪਾਵਾਂਗੇ ਆਪਾਂ ਲਸਣ। ਲਸਣ ਆਪਾਂ ਨੇ ਸਾਬਤਾ ਹੀ ਪਾਤਾ, ਇਹਨੂੰ ਵੀ ਆਪਾਂ ਨੇ ਹਲਕਾ ਜਿਹਾ ਬਰਾਊਨ ਕਰ ਲੈਣਾ। ਹਾਂਜੀ, ਲਸਣ ਆ ਜਿਹੜਾ ਸਾਡਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਨਾਲ ਹੀ ਪਾ ਦੇਵਾਂਗੇ ਪਿਆਜ਼। ਪਿਆਜ਼ ਆ ਜਿਹੜੇ ਆਪਾਂ ਇੱਕ ਹੋਰ ਪਾਇਆ, ਫਿਰ ਤਿੰਨ ਪਿਆਜ਼ ਆ ਜਿਹੜੇ ਆਪਾਂ ਨੇ ਕੱਟ ਲਏ। ਮੋਟੇ ਸਾਈਜ਼ ਦੇ ਵਿੱਚ ਹੀ ਆਪਾਂ ਨੇ ਕੱਟਣੇ ਆ ਤੇ ਇਹਨੂੰ ਆਪਾਂ ਨੇ ਬਰੀਕ ਨਹੀਂ ਕੱਟਣਾ। ਤੇ ਹੁਣ ਆਪਾਂ ਇਹਨੂੰ ਪਿਆਜ਼ਾਂ ਨੂੰ ਵੀ ਜਿਹੜਾ ਬਰਾਊਨ ਕਰ ਲੈਣਾ, ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ, ਹਲਕਾ ਜਿਹਾ ਜਿਹੜਾ ਆਪਾਂ ਨੇ ਬਰਾਊਨ ਕਰ ਲੈਣਾ। ਇੱਕ ਚਮਚ ਪਾਇਆ ਅਸੀਂ ਹਲਦੀ ਪਾਊਡਰ, ਛੋਟਾ ਚਮਚ ਪਾਇਆ ਹਲਦੀ ਪਾਊਡਰ ਦਾ, ਕਿਉਂਕਿ ਸਬਜ਼ੀ ਹੈ ਜਿਹੜੀ ਉਹ ਘੱਟ ਹੈ ਸਾਡੀ। ਇੱਕ ਚਮਚ ਆਪਾਂ ਨੇ ਹਲਦੀ ਪਾਊਡਰ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇੱਕ ਚਮਚ ਪਾਇਆ ਆਪਾਂ ਨਮਕ ਦਾ। ਨਮਕ ਪਾਉਣੇ ਦੇ ਨਾਲ ਜਿਹੜੇ ਪਿਆਜ਼ ਆ ਉਹ ਬਹੁਤ ਛੇਤੀ ਭੁੱਜ ਜਾਂਦੇ ਆ। ਇਹ ਵੀ ਅਸੀਂ ਲੋੜ ਦੇ ਅਨੁਸਾਰ ਆਪਣਾ ਇੱਕ ਚਮਚ ਹੀ ਨਮਕ ਦਾ ਪਾਇਆ। ਇੱਕ ਚਮਚ ਪਾਇਆ ਦੇਗੀ ਮਿਰਚ। ਇਹਨਾਂ ਮਸਾਲਿਆਂ ਨੂੰ ਆਪਾਂ ਨੇ ਨਾਲ ਦੀ ਨਾਲ ਹੀ ਜਿਹੜਾ ਮਿਕਸ ਕਰਨਾ। ਸੁੱਕੇ ਮਸਾਲੇ ਜਿਹੜੇ ਬਹੁਤ ਛੇਤੀ ਜਿਹੜੇ ਸੜ ਜਾਂਦੇ ਆ। ਤੇ ਇੱਕ ਚਮਚ ਪਾਇਆ ਅਸੀਂ ਲਾਲ ਮਿਰਚ ਪਾਊਡਰ। ਇਹਨਾਂ ਮਸਾਲਿਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਤਾ। ਨਾਲ ਪਾਈ ਆਪਾਂ ਕਸੂਰੀ ਮੇਥੀ, ਇੱਕ ਚਮਚ ਪਾਇਆ ਕਸੂਰੀ ਮੇਥੀ ਦਾ। ਇਹਨੂੰ ਵੀ ਆਪਾਂ ਨੇ ਨਾਲ ਦੀ ਨਾਲ ਜਿਹੜਾ ਭੁੰਨ ਦੇਣਾ। ਤੇ ਇੱਕ ਗਲਾਸ ਛੋਟਾ ਆਪਾਂ ਨੇ ਇਹਦੇ ਵਿੱਚ ਪਾਇਆ ਪਾਣੀ ਦਾ। ਆਪਾਂ ਤਾਜ਼ਾ ਪਾਣੀ ਲਿਆ, ਉਹਨੂੰ ਆਪਾਂ ਨੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਜਿਹੜੇ ਪਾਣੀ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਰਸ ਜਾਵੇ। ਤੇ ਇਹਦੀਆਂ ਆਪਾਂ ਜਿਹੜੀਆਂ ਸੀਟੀਆਂ ਮਰਵਾਵਾਂਗੇ ਦੋ ਤਿੰਨ। ਹੁਣ ਆਪਾਂ ਕੁੱਕਰ ਨੂੰ ਢੱਕਣ ਲਾਤਾ, ਦੋ ਤਿੰਨ ਸੀਟੀਆਂ ਮਰਾ ਕੇ ਆਪਾਂ ਹੁਣ ਖੋਲ ਕੇ ਦੇਖਦੇ ਹਾਂ ਕਿ ਜਿਹੜਾ ਸਾਡਾ ਮਸਾਲਾ ਉਹ ਕਿਸ ਤਰ੍ਹਾਂ ਬਣ ਕੇ ਤਿਆਰ ਹੋਇਆ। ਮਸਾਲਾ ਦੇਖੋ ਸਾਡਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਤੇ ਮਸਾਲੇ ਦਾ ਦੇਖੋ ਕਲਰ ਜਿਹੜਾ ਕਿੰਨਾ ਵਧੀਆ ਲੱਗਦਾ। ਤੇ ਇਹ ਜਿਹੜੀ ਸਾਡੀ ਸਬਜ਼ੀ ਹੈ, ਇਹ ਬਣ ਕੇ ਬਹੁਤ ਹੀ ਜਿਹੜੀ ਸਵਾਦ ਤਿਆਰ ਹੋਊਗੀ। ਦੇਖੋ ਆਪਾਂ ਕਿੰਨੇ ਆਸਾਨ ਤਰੀਕੇ ਦੇ ਨਾਲ ਇਹ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ।
ਹੁਣ ਆਪਾਂ ਤੇਜ਼ ਪੱਤੇ ਨੂੰ ਕੱਢ ਦਿੰਨੇ ਹਾਂ, ਕਿਉਂਕਿ ਜਿਹੜਾ ਇਹਦਾ ਅਸਰ ਆ ਉਹ ਤੜਕੇ ਦੇ ਵਿੱਚ ਖਤਮ ਹੋ ਜਾਂਦਾ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਤੇਜ਼ੀ ਦੇ ਨਾਲ ਆਪਾਂ ਨੇ ਕੜਛੀ ਦੇ ਨਾਲ ਇਸ ਤਰ੍ਹਾਂ ਇਹਨੂੰ ਮੈਸ਼ ਕਰੀ ਜਾਣਾ, ਜਿਸ ਤਰ੍ਹਾਂ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਦੇ ਹਾਂ, ਉਸ ਤਰ੍ਹਾਂ ਦਾ ਇਹ ਜਿਹੜਾ ਸਾਡਾ ਮਸਾਲਾ ਬਣ ਕੇ ਤਿਆਰ ਹੋ ਜਾਣਾ। ਆਪਾਂ ਇਹਨੂੰ ਲਗਾਤਾਰ ਹਿਲਾਉਣਾ ਤਾਂ ਕਿ ਜਿਹੜੇ ਪਿਆਜ਼ ਲਸਣ ਆਪਾਂ ਨੇ ਸਾਬਤੇ ਪਾਏ ਆ ਉਹ ਮਿਕਸ ਹੋ ਜਾਵੇ। ਤੇ ਹੁਣ ਜਿਹੜਾ ਮਸਾਲਾ ਘੱਟ ਆ ਉਹਨੂੰ ਆਪਾਂ ਇੱਕ ਪੈਨ ਦੇ ਵਿੱਚ ਕੱਢ ਲੈਂਦੇ ਹਾਂ। ਇਹ ਜਿਹੜੀ ਸਬਜ਼ੀ ਆਪਾਂ ਪੈਨ ਦੇ ਵਿੱਚ ਹੀ ਤਿਆਰ ਕਰ ਲਵਾਂਗੇ। ਦੇਖੋ, ਜਿਹੜਾ ਸਾਡਾ ਮਸਾਲਾ ਦੇਖਣ ਵਿੱਚ ਇਸ ਤਰ੍ਹਾਂ ਲੱਗਦਾ ਜਿੱਦਾਂ ਆਪਾਂ ਨੇ ਇਹ ਮਿਕਸੀ ਦੇ ਵਿੱਚ ਗ੍ਰਾਈਂਡ ਕਰਿਆ ਹੁੰਦਾ, ਪਰ ਦੇਖੋ ਆਪਾਂ ਇਹ ਕੜਛੀ ਨਾਲ ਹੀ ਜਿਹੜਾ ਇਹ ਚੰਗੀ ਤਰ੍ਹਾਂ ਮਿਕਸ ਕਰਤਾ। ਜਿਹੜੇ ਪਿਆਜ਼ ਤੇ ਉਹ ਵੀ ਆਪਾਂ ਦੇਖੋ ਕਿੰਨੇ ਮੋਟੇ ਪਾਏ। ਤੇ ਇਹਦੇ ਵਿੱਚ ਆਪਾਂ ਗਰਮ ਕਰਕੇ ਅੱਧਾ ਗਲਾਸ ਪਾਣੀ ਦਾ ਪਾਇਆ ਤੇ ਆਪਾਂ ਇਹਨੂੰ 2 ਮਿੰਟ ਸੇਕ ਲਗਵਾ ਲਿਆ। ਤੇ ਹੁਣ ਆਪਾਂ ਨਾਲ ਇਹਦੇ ਪਾ ਦੇਵਾਂਗੇ ਪਕੌੜੇ, ਜਿਹੜੇ ਆਪਾਂ ਬੇਸਣ ਦੇ ਪਕੌੜੇ ਬਣਾਏ ਆ। ਦੇਖੋ, ਇਹ ਵਿੱਚ ਤੇ ਥੋੜੇ ਜਿਹੇ ਨਰਮ ਹੈ ਤੇ ਉੱਪਰ ਤੇ ਜਿਹੜੇ ਇਹ ਥੋੜੇ ਥੋੜੇ ਹਲਕੇ ਹਲਕੇ ਭੁੰਨੇ ਆਪਾਂ ਨੇ। ਤੇ ਹੁਣ ਆਪਾਂ ਇਹਨੂੰ 5 ਮਿੰਟ ਜਿਹੜਾ ਮਸਾਲੇ ਦੇ ਵਿੱਚ ਭੁੰਨ ਲਵਾਂਗੇ, ਕਿਉਂਕਿ ਇਹ ਜਿਹੜਾ ਨਮਕ ਆ ਇਹ ਜਿਹੜਾ ਫਿਰ ਪਕੌੜਿਆਂ ਦੇ ਵਿੱਚ ਰਸ ਜੂਗਾ ਤੇ ਸਬਜ਼ੀ ਹੈ ਜਿਹੜੀ ਸਾਡੀ ਬਣ ਕੇ ਸਵਾਦ ਤਿਆਰ ਹੋਊਗੀ। ਦੇਖੋ, 5 ਮਿੰਟ ਹੋ ਗਏ, ਆਪਾਂ ਨੇ ਚੰਗੀ ਤਰ੍ਹਾਂ ਸਬਜ਼ੀ ਨੂੰ ਰਝਾ ਲਿਆ। ਤੇ ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚ ਪਾਇਆ ਧਨੀਆ ਪਾਊਡਰ। ਧਨੀਆ ਪਾਊਡਰ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਧਨੀਆ ਪਾਉਣ ਦੇ ਨਾਲ ਦੇਖੋ ਜਿਹੜੀ ਤਰੀ ਇੱਕਦਮ ਗਾੜ੍ਹੀ ਹੋ ਜਾਂਦੀ ਹੈ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਤਾ। ਨਾਲ ਪਾਇਆ ਆਪਾਂ ਅੱਧਾ ਚਮਚ ਗਰਮ ਮਸਾਲਾ। ਗਰਮ ਮਸਾਲੇ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਸਬਜ਼ੀ ਹੈ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਥੋੜ੍ਹੀ ਬਹੁਤੀ ਵੀ, ਮੇਰੇ ਚੈਨਲ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਤੇ ਦੇਖੋ, ਜਿਹੜੀ ਸਾਡੀ ਸਬਜ਼ੀ ਹੈ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗਦੀ ਹੈ ਤੇ ਖਾਣ ਵਿੱਚ ਵੀ ਇਹ ਜਿਹੜੀ ਸਬਜ਼ੀ ਬਹੁਤ ਹੀ ਸਵਾਦ ਤਿਆਰ ਹੋਊਗੀ। ਆਪਾਂ ਇਹਨੂੰ ਹੁਣ 2 ਮਿੰਟ ਜਿਹੜਾ ਸੇਕ ਲਗਵਾਉਂਦੇ ਹਾਂ ਤਾਂ ਕਿ ਜਿਹੜੇ ਮਸਾਲੇ ਆ ਉਹ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਗੈਸ ਆਪਾਂ ਨੇ ਬੰਦ ਕਰਤਾ। ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਦੇਖੋ, ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗਦੀ ਤੇ ਖਾਣ ਵਿੱਚ ਵੀ ਇਹ ਸਬਜ਼ੀ ਬਹੁਤ ਸਵਾਦ ਤਿਆਰ ਹੋਊਗੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। 5 ਮਿੰਟ ਵਿੱਚ ਆਪਾਂ ਇਹ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰ ਲਈ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।